ਤੇ ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਇਸ ਸੁਭਾਅ ਨੂੰ ਬਦਲਿਆ ਜਾ ਸਕਦਾ ਹੈ, ਮਨ ਤੇ ਕਾਬੂ ਪਾਇਆ ਜਾ ਸਕਦਾ ਹੈ? ਜੀ ਹਾਂ, ਸੁਭਾਅ ਵੀ ਬਦਲਿਆ ਜਾ ਸਕਦਾ ਹੈ ਤੇ ਮਨ ਤੇ ਵੀ ਕਾਬੂ ਪਾਇਆ ਜਾ ਸਕਦਾ ਹੈ। ਇਹ ਜਿਹੜਾ ਮਨ ਹੈ, ਇਸ ਦਾ ਆਪਣਾ ਕੋਈ ਰੂਪ ਨਹੀਂ ਹੈ। ਇਹ ਜਿਹੋ ਜਿਹੇ ਕਰਮ ਤੁਸੀਂ ਕਰੋਗੇ ਜਾਂ ਜਿਸ ਪਾਸੇ ਤੁਸੀਂ ਇਸ ਨੂੰ ਲੈ ਜਾਓਗੇ, ਇਹ ਉਸ ਪਾਸੇ ਹੀ ਤੁਰ ਜਾਏਗਾ। ਜੇਕਰ ਤੁਸੀਂ ਇਸ ਨੂੰ ਫੁਰਨਿਆਂ ਤੋਂ ਰਹਿਤ ਕਰ ਲੋਗੇ, ਇਸ ਨੂੰ ਕਾਮ, ਕ੍ਰੋਧ, ਮੋਹ, ਲੋਭ ਤੋਂ ਰਹਿਤ ਕਰ ਲੋਗੇ, ਤਾਂ ਇਹ ਮਨ ਨਿਰਮਲ ਹੋ ਜਾਏਗਾ। ਤਾਂ ਉਸ ਵੇਲੇ ਤੁਹਾਨੂੰ ਆਪਣੇ ਮੂਲ ਦੀ ਪਛਾਣ ਹੋਏਗੀ। ਤੁਸੀਂ ਦੇਖ ਸਕੋਗੇ ਕਿ ਤੁਹਾਡੇ ਅੰਦਰ ਵੀ ਜਿਹੜਾ ਪਰਮਾਤਮਾ ਦਾ ਇੱਕ ਸ਼ੀਸ਼ਾ ਹੈ, ਪਰਮਾਤਮਾ ਹੈ ਜਿਹੜਾ, ਤੁਹਾਨੂੰ ਸਾਫ਼ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ। ਉਸ ਤੇ ਜੇ ਤੁਸੀਂ ਮਾਇਆ ਦੇ ਪ੍ਰਭਾਵ ਵਿੱਚ ਰਹੋਗੇ ਤਾਂ ਇਹ ਮਨ ਮਾਇਆਧਾਰੀ ਹੋ ਜਾਏਗਾ। ਇਸ ਕਰਕੇ ਗੁਰੂ ਸਾਹਿਬ ਨੇ ਬਹੁਤ ਬਾਰ-ਬਾਰ ਮਨ ਦੀ ਜਿਹੜੀ ਵਿਆਖਿਆ ਹੈ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਕੀਤੀ ਹੈ। ਇਸ ਦੇ ਵਿੱਚ ਜੇ ਤੁਸੀਂ ਵਿਸਥਾਰ ਨਾਲ ਪੜ੍ਹਨਾ ਹੋਵੇ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਪੜ੍ਹ ਸਕਦੇ ਹੋ। ਔਰ ਮੈਂ ਸਮਝਦਾ ਕਿ ਬਹੁਤ ਹੀ ਬਰੀਕੀ ਦੇ ਨਾਲ ਕਬੀਰ ਜੀ ਨੇ ਇਸ ਮਨ ਦੀ ਵਿਆਖਿਆ ਕੀਤੀ ਹੈ। ਜੇ ਤੁਸੀਂ ਕਬੀਰ ਜੀ ਪੜ੍ਹ ਲਓ ਤਾਂ ਤੁਹਾਡਾ ਜਿਹੜਾ ਹੈ ਸਾਰਾ ਕੁਛ ਬਿਲਕੁਲ ਤੁਹਾਨੂੰ ਇਸ ਚੀਜ਼ ਦੀ ਸਮਝ ਆ ਜਾਏਗੀ ਕਿ ਮਨ ਕੀ ਹੈ ਤੇ ਕਿਵੇਂ ਫੁਰਨਿਆਂ ਦੇ ਵਿੱਚ ਘਿਰਿਆ ਹੋਇਆ ਹੈ।